ਹੈਲੋ।
ਆਪਣਾ ਇਹ ਨੰਬਰ ਬੀਬੀ ਜਸਵੀਰ ਕੌਰ ਦਾ ਜੀ?
ਹਾਂਜੀ ਹਾਂਜੀ, ਮੈਂ ਬੇਟਾ ਗੱਲ ਕਰਦਾ, ਦੱਸੋਗੇ?
ਬੀਬੀ ਨਾਲ ਗੱਲ ਕਰਨੀ ਸੀ ਜੀ।
ਉਹ ਕੰਮ 'ਚ ਬੈਠੇ ਆ।
ਕੀ ਕੰਮ ਕਰਦੇ ਆ?
ਕੰਮ ਕਰਦੇ ਆ, ਅਰਦਾਸ ਬੇਨਤੀ ਉੱਚੇ ਬੈਠੇ ਆ। ਕੀ ਕਰਾਉਣਾ ਆ?
ਕਰਾਉਣਾ ਇਹ ਆ ਵੀ ਤੁਹਾਡਾ ਇੱਕ ਪੋਸਟਰ ਆਇਆ ਮੇਰੇ ਕੋਲ, ਤੁਸੀਂ ਐਡ ਕੀਤੀ ਆਪਣੀ। ਮੈਂ ਪਰਮਜੀਤ ਸਿੰਘ ਅਕਾਲੀ ਬੋਲਦਾ।
ਅੱਛਾ ਜੀ।
ਤੇ ਤੁਸੀਂ ਉਸ ਪੋਸਟਰ ਦੇ ਉੱਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਫੋਟੋ ਲਾਈ ਹੋਈ ਆ।
ਠੀਕ ਹੈ ਜੀ।
ਤੇ ਉੱਤੇ ਤੁਸੀਂ ਬੀਬੀ ਦਾ ਨਾਮ ਲਿਖ ਕੇ ਤੇ ਲਿਖਿਆ ਵੀ ਪਿਆਰ ਵਿੱਚ ਧੋਖਾ ਖਾਂਦੇ ਜਿਹੜੇ ਉਹ ਫੋਨ ਕਰੋ।
ਠੀਕ ਹੈ ਜੀ।
ਤੁਹਾਨੂੰ ਪਤਾ ਵਾ ਵੀ ਇਹਦਾ ਮਤਲਬ ਕੀ ਆ? ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਫੋਟੋ ਲਾ ਕੇ, ਕੁੜੀ ਮੁੰਡੇ ਦੀ ਫੋਟੋ ਲਾ ਕੇ ਤੇ ਕੀ ਸਾਬਤ ਕਰਨਾ ਚਾਹੁੰਦੇ ਹੋ ਤੁਸੀਂ?
ਕੋਈ ਗੱਲ ਨਹੀਂ ਵੀਰ ਜੀ, ਹਟਾ ਦਿੰਦੇ ਆ।
ਨਹੀਂ, ਹਟਾ ਤਾਂ ਹੁਣ ਤੁਸੀਂ ਦਓਗੇ ਹੀ।
ਹਾਂਜੀ।
ਜਦੋਂ ਤੁਸੀਂ ਲਾਈ ਸੀ ਤੁਹਾਨੂੰ ਤਾਂ ਪਤਾ ਸੀਗਾ।
ਵੀਰੇ, ਮੈਂ ਨਹੀਂ ਲਾਈ ਹੈਗੀ।
ਕਿੰਨੇ ਲਾਈ ਆ?
ਦਿੰਦਾ ਕਹਿ ਕੇ।
ਹੈਂ?
ਕਹਿ ਕੇ ਹਟਵਾ ਦਿੰਦਾ ਆ, ਕੋਈ ਟੈਨਸ਼ਨ ਨਾ ਲਓ ਆਪਣਾ।
ਨਹੀਂ, ਟੈਨਸ਼ਨ ਤਾਂ ਅਸੀਂ ਲਵਾਂਗੇ ਕਾਕਾ, ਟੈਨਸ਼ਨ ਤਾਂ ਤੂੰ ਵੀ ਲਏਗਾ। ਜਿਹੜਾ ਤੇਰਾ ਐਟੀਟਿਊਡ ਹੈ ਨਾ, ਇਹਨੂੰ ਪਹਿਲਾਂ ਐਟੀਟਿਊਡ ਸਹੀ ਕਰ ਆਪਣਾ।
ਭਾਜੀ, ਆਪਾਂ ਐਟੀਟਿਊਡ ਦੱਸਿਆ ਨਹੀਂ, ਆਪਾਂ ਤੁਹਾਨੂੰ ਇਹੀ
ਨਹੀਂ, ਦੱਸਦਾ ਤੂੰ ਐਟੀਟਿਊਡ ਆਪਣਾ, ਜਿਹੜੇ ਤਰੀਕੇ ਨਾਲ ਤੂੰ ਗੱਲ ਕਰਦਾ ਨਾ, ਉਹ ਅਸੀਂ ਰੋਜ਼ ਤੇਰੇ ਵਰਗਿਆਂ ਨਾਲ ਗੱਲ ਕਰਦੇ ਹਾਂ ਅਸੀਂ। ਤੁਸੀਂ ਲਾਇਆ ਕਿੱਦਾਂ? ਤੁਹਾਨੂੰ ਪਤਾ ਨਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਮਹੱਤਤਾ ਕੀ ਆ?
ਬਿਲਕੁਲ ਬਿਲਕੁਲ।
ਤੁਸੀਂ ਆਪਣਾ ਧੰਦਾ ਚਲਾਉਣ ਵਾਸਤੇ, ਤੁਸੀਂ ਇਹ ਧੰਦਾ ਚਲਾਉਣ ਵਾਸਤੇ, ਲੋਕਾਂ ਨੂੰ ਠੱਗਣ ਵਾਸਤੇ ਜੋ ਵੀ ਕਰਦੇ ਹੋ ਕਰੀ ਜਾਓ।
ਆਪਾਂ ਹਟਾ ਦਿੰਦੇ ਹਾਂ, ਨਾ ਟੈਨਸ਼ਨ।
ਨਹੀਂ, ਟੈਨਸ਼ਨ ਤਾਂ ਤੂੰ ਲੈਣੀ ਹੈ ਕਾਕਾ, ਤੂੰ ਜਿਹੜੀ ਮੈਨੂੰ ਵਾਰ-ਵਾਰ ਆ ਗੱਲ ਨਾ ਟੈਨਸ਼ਨ ਲਓ, ਟੈਨਸ਼ਨ ਤਾਂ ਤੂੰ ਲਏਂਗਾ ਜੀ।
ਮੈਂ ਕਹਿ ਤਾ ਵੀ ਹਟਵਾ।
ਫਿਰ ਤੁਹਾਡੀ ਜ਼ਰੂਰਤ ਕਿੱਦਾਂ ਪਈ ਹੈ ਲਾਉਣ ਦੀ?
ਹਟਵਾ ਦਿੰਦਾ, ਠੀਕ ਆ।
ਪਹਿਲਾਂ ਤੁਸੀਂ ਕਾਹਤੋਂ ਬਣਾਇਆ ਇਹਨੂੰ?
ਕੋਈ ਨਹੀਂ, ਮੈਂ ਕਹਿ ਕੇ ਹਟਵਾ ਦਿੰਦਾ।
ਗੱਲ ਕਰਾ ਨਾ ਮਾਤਾ ਬੀਬੀ ਨਾਲ ਗੱਲ ਕਰਾ ਮੇਰੀ।
ਕੋਈ ਨਹੀਂ, ਮੈਂ ਕਹਿ ਦਿੰਦਾ।
ਐਡਰੈਸ ਦੱਸਿਆ ਆਪਣਾ, ਐਡਰੈਸ ਕੀ ਆ ਓਏ?
ਹਾਂ, ਠੀਕ, ਕੋਈ ਨਹੀਂ।
ਹੈਲੋ।
ਠੀਕ ਆ।
ਗੱਲ ਕਰ, ਬੰਦਿਆਂ ਵਾਂਗੂ ਗੱਲ ਕਰ।
ਤੇ ਵੀਰੇ, ਮੈਂ ਪਿਆਰ ਨਾਲ ਤੁਹਾਨੂੰ ਦੱਸਿਆ।
ਤੇ ਤੂੰ ਪਿਆਰ ਨਾਲ ਬੋਲ ਮੇਰੇ ਨਾਲ, ਤੂੰ ਕੋਈ ਗੱਲ ਨਹੀਂ, ਉੱਦਾਂ ਬੋਲ ਜਿੱਦਾਂ ਤੂੰ ਬੋਲਣਾ ਚਾਹੁੰਦਾ।
ਮੈਂ ਕਹਿ ਤਾਂ ਹਟਵਾ ਦਿੰਦਾ ਆ।
ਮੇਰੀ ਗੱਲ ਕਰਾ ਨਾ, ਬੀਬੀ ਨਾਲ ਗੱਲ ਕਰਾ।
ਕੋਈ ਨਹੀਂ, ਮੈਂ ਕਰਾ ਦਿੰਦਾ।
ਹੁਣੇ ਕਰਾ ਚੱਲ ਫਿਰ।
ਠੀਕ।
ਹੈ ਬੰਦਾ ਵੇਖ ਓਏ, ਇਹਨੇ ਜੁੱਤੀਆਂ ਖਾਣੀਆਂ ਨਾ।
ਹੈਲੋ।
ਆਪਣਾ ਇਹ ਨੰਬਰ ਬੀਬੀ ਜਸਵੀਰ ਕੌਰ ਦਾ ਜੀ?
ਹਾਂਜੀ ਹਾਂਜੀ, ਮੈਂ ਬੇਟਾ ਗੱਲ ਕਰਦਾ, ਦੱਸੋਗੇ?
ਬੀਬੀ ਨਾਲ ਗੱਲ ਕਰਨੀ ਸੀ ਜੀ।
ਉਹ ਕੰਮ 'ਚ ਬੈਠੇ ਆ।
ਕੀ ਕੰਮ ਕਰਦੇ ਆ?
ਕੰਮ ਕਰਦੇ ਆ, ਅਰਦਾਸ ਬੇਨਤੀ ਉੱਚੇ ਬੈਠੇ ਆ। ਕੀ ਕਰਾਉਣਾ ਆ?
ਕਰਾਉਣਾ ਇਹ ਆ ਵੀ ਤੁਹਾਡਾ ਇੱਕ ਪੋਸਟਰ ਆਇਆ ਮੇਰੇ ਕੋਲ, ਤੁਸੀਂ ਐਡ ਕੀਤੀ ਆਪਣੀ। ਮੈਂ ਪਰਮਜੀਤ ਸਿੰਘ ਅਕਾਲੀ ਬੋਲਦਾ।
ਅੱਛਾ ਜੀ।
ਤੇ ਤੁਸੀਂ ਉਸ ਪੋਸਟਰ ਦੇ ਉੱਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਫੋਟੋ ਲਾਈ ਹੋਈ ਆ।
ਠੀਕ ਹੈ ਜੀ।
ਤੇ ਉੱਤੇ ਤੁਸੀਂ ਬੀਬੀ ਦਾ ਨਾਮ ਲਿਖ ਕੇ ਤੇ ਲਿਖਿਆ ਵੀ ਪਿਆਰ ਵਿੱਚ ਧੋਖਾ ਖਾਂਦੇ ਜਿਹੜੇ ਉਹ ਫੋਨ ਕਰੋ।
ਠੀਕ ਹੈ ਜੀ।
ਤੁਹਾਨੂੰ ਪਤਾ ਵਾ ਵੀ ਇਹਦਾ ਮਤਲਬ ਕੀ ਆ? ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਫੋਟੋ ਲਾ ਕੇ, ਕੁੜੀ ਮੁੰਡੇ ਦੀ ਫੋਟੋ ਲਾ ਕੇ ਤੇ ਕੀ ਸਾਬਤ ਕਰਨਾ ਚਾਹੁੰਦੇ ਹੋ ਤੁਸੀਂ?
ਕੋਈ ਗੱਲ ਨਹੀਂ ਵੀਰ ਜੀ, ਹਟਾ ਦਿੰਦੇ ਆ।
ਨਹੀਂ, ਹਟਾ ਤਾਂ ਹੁਣ ਤੁਸੀਂ ਦਓਗੇ ਹੀ।
ਜਦੋਂ ਤੁਸੀਂ ਲਾਈ ਸੀ, ਤੁਹਾਨੂੰ ਉਦੋਂ ਪਤਾ ਸੀਗਾ?
ਵੀਰੇ, ਮੈਂ ਨਹੀਂ ਲਾਈ ਹੈਗੀ।
ਕਿੰਨੇ ਲਾਈ ਆ?
ਨਾ ਕਹਿ ਕੇ।
ਹੈਂ?
ਕਹਿ ਕੇ ਹਟਵਾ ਦਿੰਦਾ ਆ, ਕੋਈ ਟੈਨਸ਼ਨ ਨਾ ਲਓ ਆਪਣਾ।
ਨਹੀਂ, ਟੈਨਸ਼ਨ ਤਾਂ ਅਸੀਂ ਲਵਾਂਗੇ ਕਾਕਾ, ਟੈਨਸ਼ਨ ਤਾਂ ਤੂੰ ਵੀ ਲਏਂਗਾ। ਜਿਹੜਾ ਤੇਰਾ ਐਟੀਟਿਊਡ ਹੈ ਨਾ, ਇਹਨੂੰ ਪਹਿਲਾਂ ਐਟੀਟਿਊਡ ਸਹੀ ਕਰ ਆਪਣਾ।
ਭਾਜੀ, ਆਪਾਂ ਐਟੀਟਿਊਡ ਦੱਸਿਆ ਨਹੀਂ ਆਪਾਂ ਤੁਹਾਨੂੰ ਇਹੀ।
ਨਹੀਂ, ਦੱਸਦਾ ਤੂੰ ਐਟੀਟਿਊਡ ਆਪਣਾ, ਜਿਹੜੇ ਤਰੀਕੇ ਨਾਲ ਤੂੰ ਗੱਲ ਕਰਦਾ ਨਾ, ਉਹ ਅਸੀਂ ਰੋਜ਼ ਤੇਰੇ ਵਰਗਿਆਂ ਨਾਲ ਗੱਲ ਕਰਦੇ ਹਾਂ ਅਸੀਂ। ਤੁਸੀਂ ਲਾਇਆ ਕਿੱਦਾਂ? ਤੁਹਾਨੂੰ ਪਤਾ ਨਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਮਹੱਤਤਾ ਕੀ ਆ?
ਬਿਲਕੁਲ ਬਿਲਕੁਲ।
ਤੁਸੀਂ ਆਪਣਾ ਧੰਦਾ ਚਲਾਉਣ ਵਾਸਤੇ, ਤੁਸੀਂ ਇਹ ਧੰਦਾ ਚਲਾਉਣ ਵਾਸਤੇ, ਲੋਕਾਂ ਨੂੰ ਠੱਗਣ ਵਾਸਤੇ ਜੋ ਵੀ ਕਰਦੇ ਹੋ ਕਰੀ ਜਾਓ।
ਆਪਾਂ ਹਟਾ ਦਿੰਦੇ ਹਾਂ, ਨਾ ਟੈਨਸ਼ਨ।
ਨਹੀਂ, ਟੈਨਸ਼ਨ ਤਾਂ ਤੂੰ ਲੈਣੀ ਹੈ ਕਾਕਾ, ਤੂੰ ਜਿਹੜੀ ਮੈਨੂੰ ਵਾਰ-ਵਾਰ ਆ ਗੱਲ ਨਾ ਟੈਨਸ਼ਨ ਲਓ, ਟੈਨਸ਼ਨ ਤਾਂ ਤੂੰ ਲਏਂਗਾ ਜੀ।
ਮੈਂ ਕਹਿ ਤਾ ਵੀ ਹਟਵਾ।
ਫਿਰ ਤੁਹਾਡੀ ਜ਼ਰੂਰਤ ਕਿੱਦਾਂ ਪਈ ਹੈ ਲਾਉਣ ਦੀ?
ਹਟਵਾ ਦਿੰਦਾ, ਠੀਕ ਆ।
ਪਹਿਲਾਂ ਤੁਸੀਂ ਕਾਹਤੋਂ ਬਣਾਇਆ ਇਹਨੂੰ?
ਕੋਈ ਨਹੀਂ, ਮੈਂ ਕਹਿ ਕੇ ਹਟਵਾ ਦਿੰਦਾ।
ਗੱਲ ਕਰਾ ਨਾ ਮਾਤਾ ਬੀਬੀ ਨਾਲ ਗੱਲ ਕਰਾ ਮੇਰੀ।
ਕੋਈ ਨਹੀਂ, ਮੈਂ ਕਹਿ ਦਿੰਦਾ।
ਐਡਰੈਸ ਦੱਸਿਆ ਆਪਣਾ, ਤੇਰਾ ਐਡਰੈਸ ਕੀ ਆ ਓਏ?
ਹਾਂ, ਠੀਕ, ਕੋਈ ਨਹੀਂ।
ਹੈਲੋ।
ਠੀਕ ਆ।
ਗੱਲ ਕਰ, ਬੰਦਿਆਂ ਵਾਂਗੂ ਗੱਲ ਕਰ।
ਤੇ ਵੀਰੇ, ਮੈਂ ਪਿਆਰ ਨਾਲ ਤੁਹਾਨੂੰ ਦੱਸਿਆ।
ਨਹੀਂ, ਤੂੰ ਪਿਆਰ ਨਾਲ ਨਾ ਬੋਲ ਮੇਰੇ ਨਾਲ, ਤੂੰ ਕੋਈ ਗੱਲ ਨਹੀਂ, ਉੱਦਾਂ ਬੋਲ ਜਿੱਦਾਂ ਤੂੰ ਬੋਲਣਾ ਚਾਹੁੰਦਾ।
ਮੈਂ ਕਹਿ ਤਾਂ ਹਟਵਾ ਦਿੰਦਾ ਆ।
ਮੇਰੀ ਗੱਲ ਕਰਾ ਨਾ, ਬੀਬੀ ਨਾਲ ਗੱਲ ਕਰਾ।
ਕੋਈ ਨਹੀਂ, ਮੈਂ ਕਰਾ ਦਿੰਦਾ।
ਹੁਣੇ ਕਰਾ, ਚੱਲ ਫਿਰ।
ਠੀਕ।
ਹੈ ਬੰਦਾ ਵੇਖ ਓਏ, ਇਹਨੇ ਜੁੱਤੀਆਂ ਖਾਣੀਆਂ ਨਾ।